ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅੱਜ ਦਾ ਵਿਸ਼ੇ ਹੈ ਬਾਣੀ ਸ੍ਰੀ ਗੁਰੂ ਤੇਗ ਬਹਾਦਰ ਜੀ, ਜੋ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੇ ਤੋਰਦੀ ਹੈ। ਧਰਤੀ ਉੱਤੇ ਜਿਸ ਵੇਲੇ ਮੋਹ ਮਾਇਆ ਦੇ ਬੱਦਲ ਛਾਏ ਹੋਏ ਸਨ, ਲੋਕ ਅੰਧਕਾਰ ਦੇ ਜਲ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖੀ ਮਨ ਜ਼ੁਲਮ ਕਾਰਨ ਹੀਨਤਾ ਵਿੱਚ ਡੁੱਬ ਰਹੇ ਸਨ, ਉਸ ਵੇਲੇ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਦੀ ਜੋਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੇ ਤੋਰਿਆ। ਗੁਰੂ ਜੀ ਨੇ ਪੰਦਰਾਂ ਰਾਗਾਂ ਵਿੱਚ ਬਾਣੀ ਰਚੀ, ਜਿਸ ਵਿੱਚ ਉਨਾਹਠ ਸ਼ਬਦ ਅਤੇ ਸਤਵੰਜਾ ਸ਼ਲੋਕ ਹਨ। ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਗ੍ਰੰਥ ਸਾਹਿਬ ਵਿੱਚ ਦਰਜ ਹੈ। ਰਾਗਾਂ ਦੀ ਵਿਭਿੰਨਤਾ ਦੇ ਬਾਵਜੂਦ ਗੁਰੂ ਜੀ ਨੇ ਰਾਗਾਂ ਦੀ ਪ੍ਰਕਿਰਤੀ ਨਾਲ ਭਾਵ ਦਾ ਸੰਬੰਧ ਜੋੜੀ ਰੱਖਿਆ ਹੈ। ਗੁਰੂ ਕਾਲ ਵਿੱਚ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਤੇ ਭਾਸ਼ਾ ਦੇ ਕਾਰਜ ਵੀ ਕਰਦਾ ਸੀ। ਗੁਰੂ ਜੀ ਨੇ ਬ੍ਰਜ ਭਾਸ਼ਾ ਤੇ ਕੁਝ ਹੱਦ ਤੱਕ ਸਦਕਰੀ ਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਭਾਸ਼ਾਈ ਗਿਆਨ ਨੂੰ ਵਿਸਤਾਰ ਦਿੱਤਾ ਹੈ। ਇਸ ਧੁਰ ਕੀ ਬਾਣੀ ਵਿੱਚ ਵੈਰਾਗ ਦਾ ਰਸ ਵੀ ਹੈ ਅਤੇ ਭਗਤੀ ਦਾ ਮਿਠਾਸ ਵੀ ਹੈ। ਇਹਨਾਂ ਦੋਹਾਂ ਭਾਵਨਾਵਾਂ ਦੀਆਂ ਵੱਖ-ਵੱਖ ਸਥਿਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਹੈ। ਇਹ ਬਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰਿਕ ਚੱਕਰ, ਮੋਹ ਅਤੇ ਵਿਕਾਰ ਅਸਥਾਈ ਹਨ। ਸੱਚਾ ਸੁੱਖ ਸਿਰਫ ਨਾਮ ਸਿਮਰਨ ਵਿੱਚ ਹੈ। ਸਮੁੱਚੇ ਤੌਰ ਤੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸੱਭਿਆਚਾਰ ਨੂੰ ਇੱਕ ਨਵੀਂ ਬਿਰਤੀ ਨਾਲ ਜੋੜਿਆ ਹੈ, ਉੱਥੇ ਵੈਰਾਗ ਅਤੇ ਭਗਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰੀ ਵਿਕਾਰਾਂ ਵਿੱਚ ਉਲਝਣ ਤੋਂ ਵਰਜਿਆ ਹੈ। ਗੁਰੂ ਜੀ ਨੇ ਆਪਣੇ ਪੰਦਰਾਂ ਰਾਗਾਂ ਵਿੱਚ ਮਾਨਵਤਾ ਮਾਨਵਤਾ ਨੂੰ ਸੰਦੇਸ਼ ਦਿੰਦਿਆਂ ਹੋਇਆਂ ਕਹਿੰਦੇ ਹਨ, ਜਿਵੇਂ ਗੌੜੀ ਰਾਗ ਦੇ ਨੌ ਸ਼ਬਦ ਜੋ ਮਨੁੱਖ ਨੂੰ ਕਹਿੰਦੇ ਹਨ, ਹੇ ਜੀਵ, ਮਾਇਆ ਦੀਆਂ ਵਾਸਨਾਵਾਂ ਛੱਡ ਤੇ ਪ੍ਰਭੂ ਨਾਲ ਜੁੜ। ਆਸਾ ਰਾਗ ਦਾ ਇੱਕ ਚੌਪਈਆ ਸਮਝਾਉਂਦਾ ਹੈ ਕਿ ਮਨੁੱਖੀ ਜਨਮ ਕੀਮਤੀ ਹੈ, ਇਸ ਨੂੰ ਵਿਅਰਥ ਭਟਕਣ ਵਿੱਚ ਨਾ ਗਵਾ। ਦੇਵਗੰਧਾਰੀ ਰਾਗ ਦੇ ਤਿੰਨ ਦੁਪਈਦੇ ਨਾਮ ਸਿਮਰਨ ਦੀ ਮਹਿਮਾ ਗਾਉਂਦੇ ਹਨ, ਜਿਸ ਨੇ ਵੀ ਹਰੀ ਦਾ ਨਾਮ ਜਪਿਆ, ਉਸ ਦਾ ਭਿੱਖ ਭਵਿੱਖ ਸਵਰਿਆ ਹੈ। ਸੋਰਠ ਰਾਗ ਦੇ ਬਾਰਾਂ ਸ਼ਬਦ ਮੋਹ ਦੇ ਡਰ ਅਤੇ ਮਾਇਆ ਨੂੰ ਨਾਸਵੰਤਾ ਨੂੰ ਸਪਸ਼ਟ ਕੀਤਾ ਹੈ। ਰਾਗ ਧਨਾਸਰੀ ਦੇ ਚਾਰ ਰਾਗ ਕਹਿੰਦੇ ਹਨ ਕਿ ਪ੍ਰਭੂ ਨੂੰ ਜੰਗਲਾਂ ਵਿੱਚ ਨਹੀਂ, ਸਗੋਂ ਆਪਣੇ ਮਨ ਵਿੱਚ ਲੱਭ। ਰਾਗ ਰਾਗ ਜੈਤਸਰੀ ਦੇ ਤਿੰਨ ਸ਼ਬਦ ਪ੍ਰਭੂ ਦੀ ਸ਼ਰਨ ਵਿੱਚ ਆਉਣ ਦੀ ਪ੍ਰੇਰਣਾ ਦਿੰਦੇ ਹਨ। ਰਾਗ ਟੋਡੀ ਦਾ ਇੱਕ ਸ਼ਬਦ ਪ੍ਰਭੂ ਨੂੰ ਵਿਛੜੇ ਮਨੁੱਖ ਦੀ ਦਰਦ ਭਰੀ ਅਵਸਥਾ ਦਾ ਚਿੱਤਰਨ ਕਰਦਾ ਹੈ। ਰਾਮਕਲੀ ਰਾਗ ਦੇ ਤਿੰਨ ਦੁਪੱਦੇ ਉਸ ਜਗਤ ਦੀ ਖੋਜ ਕਰਦੇ ਹਨ ਜਿਸ ਨਾਲ ਪ੍ਰਭੂ ਦੀ ਸ਼ਰਨ ਮਿਲਦੀ ਹੈ। ਰਾਗ ਮਾਰੂ ਦੇ ਤਿੰਨ ਦੁਪੱਦੇ ਦੱਸਦੇ ਹਨ ਕਿ ਮਨ ਦੀ ਮਰਜ਼ੀ ਤੇ ਚੱਲਣ ਨਾਲ ਮਨ ਵਿਅਰਥ ਹੋ ਜਾਂਦਾ ਹੈ। ਰਾਗ ਜੈਵੰਤੀ ਦੇ ਚਾਰ ਦੁਪੱਦੇ, ਜੋ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਿੱਚ ਹੀ ਮਿਲਦੇ ਹਨ, ਮਾਰਗਦਰਸ਼ਨ ਕਰਦੇ ਹਨ ਕਿ ਰਸ ਭੋਗ ਛੱਡੋ ਅਤੇ ਨਾਮ ਸਿਮਰਨ ਨਾਲ ਜੁੜੋ। ਆਖਿਰ ਵਿੱਚ ਗੁਰੂ ਜੀ ਦੇ ਰਾਗ ਮੁਕਤ ਸਤਵੰਜਾ ਸ਼ਲੋਕ, ਜੋ ਮੁੰਦਾਵਣੀ ਮਹੱਲਾ ਪੰਜਵਾਂ ਤੋਂ ਪਹਿਲਾਂ ਦਰਜ ਹਨ, ਜੀਵਨ ਦੀ ਸੱਚਾਈ, ਵੈਰਾਗ ਅਤੇ ਨਾਮ ਦੀ ਮਹਿਮਾ ਮਨੁੱਖ ਨੂੰ ਡੂੰਘੇ ਰੂਪ ਵਿੱਚ ਸਿਖਾਉਂਦੇ ਹਨ। ਗੁਰੂ ਜੀ ਦੀ ਇਹ ਬਾਣੀ ਸਿਰਫ ਰਾਗਾਂ ਦੀ ਰਚਨਾ ਨਹੀਂ, ਸਗੋਂ ਇੱਕ ਰੂਹਾਨੀ ਜਗਤ ਦਾ ਬਗੀਚਾ ਹੈ, ਜਿੱਥੇ ਹਰ ਰਾਗ ਵਿੱਚ ਇੱਕ ਖਿਲਦਾ ਖਿੜਦਾ ਫੁੱਲ ਹੈ ਅਤੇ ਹਰ ਸ਼ਬਦ ਸੁਗੰਧ ਹੈ। ਇਹ ਸੁਗੰਧ ਮਨੁੱਖ ਨੂੰ ਯਾਦ ਦਿਵਾਉਂਦੀ ਹੈ ਕਿ ਸੱਚੇ ਸਾਹਿਬ ਦੀ ਸ਼ਰਨ ਵਿੱਚ ਆ ਕੇ ਮੋਹ ਮਾਇਆ ਛੱਡ, ਵੈਰਾਗਮਈ ਜੀਵਨ ਬਤੀਤ ਕਰ ਤੇ ਨਾਮ ਰੂਪੀ ਭਗਤੀ ਰਸ ਪੀ, ਫਿਰ ਪ੍ਰਭੂ ਨੂੰ ਪਾ ਕੇ ਸੱਚਾ ਸੁੱਖ ਮਿਲ ਜਾਵੇਗਾ। ਧੰਨਵਾਦ।